Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਲੋਕ ਸਭਾ ਚੋਣਾਂ 2024 ਲਈ ਨਾਮਜ਼ਦਗੀ ਪੱਤਰ ਦਾਖਲ ਕਰਨ ਦਾ ਅੱਜ ਤੀਜਾ ਦਿਨ ਸੀ। ਵੀਰਵਾਰ ਨੂੰ Faridkot ਸੀਟ ਤੋਂ ਭਾਜਪਾ ਉਮੀਦਵਾਰ Hans Raj Hans ਨੇ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ। ਇਸ ਦੌਰਾਨ ਉਹਨਾਂ ਨਾਲ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਵੀ ਮੌਜੂਦ ਰਹੇ। Hans Raj Hans ਨੇ ਕਿਹਾ ਕਿ ਸੂਫੀਆਂ ਦੀ ਧਰਤੀ ਉੱਤੇ ਮੇਰਾ ਨਾਮ ਦਰਜ ਹੋ ਗਿਆ। ਮੈਂ ਖੁਸ਼ਨਸੀਬ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਜ਼ਾਰਤ 'ਚੋਂ ਗਜੇਂਦਰ ਸ਼ੇਖਾਵਤ ਖਾਸ ਤੌਰ ਉੱਤੇ ਇਸ ਮੌਕੇ ਮੇਰੇ ਨਾਲ ਸ਼ਰੀਕ ਹੋਣ ਦੇ ਲਈ ਪਹੁੰਚੇ। ਉਹਨਾਂ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਦੇ ਕੀਤੇ ਹੋਏ ਕੰਮਾਂ ਨੂੰ ਲੈ ਕੇ ਉਹਨਾਂ ਦਾ ਸਾਥ ਦੇ ਰਹੇ ਨੇ ਤੇ ਇਸ ਵਾਰ Faridkot ਦੀ ਸੀਟ ਤੇ ਵੀ BJP ਦੀ ਜਿੱਤ ਹੋਵੇਗੀ। ਇਸ ਮੌਕੇ ਗੱਲਬਾਤ ਕਰਦਿਆਂ ਗਜੇਂਦਰ ਸ਼ੇਖਾਵਤ ਨੇ ਵੀ ਕਿਹਾ ਏ ਕਿ ਲੋਕਤੰਤਰ ਦੇ ਦੇਸ਼ ਦੇ ਵਿੱਚ ਕਮਲ ਦਾ ਫੁੱਲ ਖਿੜੇਗਾ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ Hans Raj Hans ਅਤੇ ਗਜੇਂਦਰ ਸ਼ੇਖਾਵਤ, ਆਓ ਵੇਖਦੇ ਹਾਂ।
ਹੋਇਆ ਸੂਫੀਆਂ ਦੀ ਧਰਤੀ, ਗੁਰੂਆਂ ਦੇ ਚਰਨ ਛੋਹ ਧਰਤੀ, ਉੱਥੇ ਮੇਰਾ ਗਰੀਬ ਦਾ ਨਾਮ ਰਜਿਸਟਰਡ ਹੋ ਗਿਆ, ਨਾਮ ਲਿਖਿਆ ਗਿਆ, ਮੇਰਾ ਨਾਮ ਦਰਜ ਹੋ ਗਿਆ। ਮੈਂ ਖੁਸ਼ਨਸੀਬ ਹਾਂ ਕਿ ਮੋਦੀ ਸਾਹਿਬ हमारे जो महबूब नेता है इंटरनेशनली, आपको पता है, ਔਰ ਉਹਨਾਂ ਦੀ ਵਜ਼ਾਰਤ ਦੇ ਸਭ ਤੋਂ ਖੂਬਸੂਰਤ ਸ਼ਿੰਗਾਰ ਮਾਨਨੀय ਗਜੇਂਦਰ ਸ਼ੇਖਾਵਤ ਸਾਹਿਬ ਆ ਕੇ ਉਹਨਾਂ ਨੇ ਪੇਪਰ ਫਾਈਲ ਕਰਾਏ ਔਰ ਸੰਗਤ ਬੇਮੁਹਾਰੇ ਆਈ ਹੈ। ਜਿਹੜਾ ਆਪਾਂ ਕਈ ਵਾਰੀ ਕੁਛ ਆਪ ਗੱਡੀਆਂ ਭੇਜ ਕੇ ਜਾਂ ਕਿਸੇ ਤਰ੍ਹਾਂ ਆ, ਤੁਹਾਨੂੰ ਸਾਰਾ ਗੱਲ ਜੋ ਮੈਂ ਕਹਿਣੀ ਚਾਹੁੰਦਾ ਤੁਹਾਨੂੰ ਸਮਝ ਆ ਰਹੀ ਹੈ, ਆਪ ਮੁਹਾਰੇ ਆਈ ਹੈ ਤੇ ਸ਼ੁਕਰ ਹੈ ਮਾਲਕ ਦਾ। ਮੈਂ ਨੀਵਾਂ ਮੇਰਾ ਸਤਿਗੁਰ ਉੱਚਾ, ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸਾਂ ਉੱਚਿਆਂ ਦੇ ਸੰਗ ਲਾਈ, ਸਦਕੇ ਜਾਂ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਨਾਲ ਆਪਣਾ ਕਿਰਾਇਆ ਨੀਵਿਆਂ ਨਾਲ ਨਿਭਾਈ। ਇਸ ਕਰਕੇ ਮੈਂ ਅਰਜ਼ ਕੀਤੀ ਕਿ ਆਪਣਾ ਕਿਰਾਇਆ ਭਾੜਾ ਲਾ ਕੇ ਵੀ ਲੋਕ ਆਏ, ਆਪਣੀਆਂ ਗੱਡੀਆਂ 'ਚ ਵੀ ਆਏ। ਉਹਨਾਂ ਦੇ ਸਾਰਿਆਂ ਦੇ ਸੰਗਤ ਦੇ ਚਰਨਾਂ 'ਚ ਮੈਂ ਨਮਸਕਾਰ ਕਰਦਾ ਹਾਂ, Faridkot ਦੀ ਧਰਤੀ ਨੂੰ ਨਮਸਕਾਰ ਕਰਦਾ ਹਾਂ ਔਰ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਆਪਣੀ ਪਾਰਟੀ ਦਾ, ਸੰਗਠਨ ਦਾ। ਇਹ ਕਮਲ ਦਾ ਫੁੱਲ ਸਾਰੇ ਭਾਰਤ 'ਚ ਖਿੜੇਗਾ, ਕਿਉਂਕਿ ਲੋਕਾਂ ਨੇ ਵੇਖ ਲਿਆ ਏ ਕਿ ਇਹਦੇ ਤੋਂ ਬਿਨਾਂ ਗੱਲ ਬਣਨੀ ਨਹੀਂ। ਖਾਸ ਤੌਰ ਤੇ ਪੰਜਾਬੀਆਂ ਨੂੰ ਪੰਜਾਬ ਤੇ ਹੀ ਤਰਸ ਕਰਨਾ ਚਾਹੀਦਾ। कहता अपने मन में डूब के पा जा सुरागे जिंदगी, तू मेरा नहीं बनता ना बन, अपना तो बन। ਦੇਖ ਲਓ ਨਾ ਆਪਾਂ ਕਿੱਥੋਂ ਕਿੱਥੇ ਚਲੇ ਗਏ। ਜੇ ਆਪਾਂ ਚਾਹੁੰਦੇ ਆ ਕਿ ਹਰ ਸਟੇਟ ਦੀ ਤਰ੍ਹਾਂ ਆਪਾਂ ਵੀ ਪ੍ਰਫੁੱਲਤ ਹੋਈਏ, ਕਹਿਣ ਨਾਲ ਰੰਗਲਾ ਪੰਜਾਬ ਨਹੀਂ ਜੋ ਬਣਨਾ, ਇਹ ਤਾਂ ਕੰਮ ਕਰਨਾ ਪੈਣਾ। ਜੇ ਕੰਮ ਕੀਤਾ ਨਾ ਯੂਪੀ 'ਚ, ਮੱਧ ਪ੍ਰਦੇਸ਼, ਗੁਆਂਢੀ ਹਰਿਆਣਾ, ਔਰ ਇੱਕ ਮਿਸਾਲ ਬਣੀ ਆ। ਐਸੇ ਤਰ੍ਹਾਂ ਮੈਂ ਚਾਹੁੰਦਾ ਮੇਰਾ ਦੇਸਾਂ ਚੋਂ ਦੇਸ ਪੰਜਾਬ, ਸੋਹਣਾ ਪੰਜਾਬ ਘੁੱਗ ਵਸੇ, ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਆਪਸੀ ਭਾਈਚਾਰਾ ਕਾਇਮ ਰਵੇ, ਮੁਹੱਬਤ ਕਾਇਮ ਰਵੇ। ਮੈਂ ਇੱਕ ਵਾਰੀ ਫਿਰ ਅਪੀਲ ਕਰੂੰਗਾ ਸਾਰੇ ਭੈਣ ਭਰਾਵਾਂ ਨੂੰ, ਮੁਹੱਬਤ ਦਾ ਦਾਮਨ ਨਾ ਛੱਡਿਓ। ਜਿੱਦਾਂ ਮਰਜ਼ੀ ਤੁਹਾਨੂੰ ਨਫ਼ਰਤ ਕੋਈ ਕਰੇ, ਤੁਹਾਨੂੰ ਪਤਾ ਕਿੰਨੀਆਂ ਰੁਕਾਵਟਾਂ ਮੈਨੂੰ ਆਉਂਦੀਆਂ ਡੇਲੀ, ਪਰ ਫਿਰ ਵੀ ਬਾਬਾ ਫਰੀਦ ਜੀ ਦਾ ਸ਼ਹਿਰ ਹੈ, ਇਸ ਕਰਕੇ ਅਦਬ ਕਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਸ਼ਰੀਫ ਲਿਆਏ, ਇਸ ਕਰਕੇ ਅਦਬ ਕਰਨਾ, ਔਰ ਛੇਵੀਂ ਪਾਤਸ਼ਾਹੀ ਤਸ਼ਰੀਫ ਲਿਆਏ, ਇਸ ਕਰਕੇ ਜੋਗੀਆਂ ਸਿੱਧਾਂ ਦਾ ਇਹ ਹੈ। ਇਸ ਕਰਕੇ ਮੈਂ ਤਾਂ ਉਹਨਾਂ ਤੋਂ ਡਰਦਾ, ਬਿਲਕੁਲ ਡਰਦਾ ਹਰ ਵਕਤ।
के नेतृत्व में भारतीय जनता पार्टी तीसरी बार सरकार बनाने की दिशा में आगे बढ़ रही। अब तक हुए 3 चरण के चुनाव में ये स्पष्ट हो गया है कि कांग्रेस की देश को बांट करके राजनीति करने की जो विधा थी उसको देश पहचान चुका है। कल सैम पित्रोदा साहब के स्टेटमेंट, जहां कांग्रेस अब तक जाति, धर्म, बोली, भाषा, अमीर गरीब और ऊंचे और नीचे के आधार पर विभाजन करते थे, अब कांग्रेस के चरित्र का एक और रंग उद्घाटित हुआ है जब कांग्रेस के प्रवासी सेल के अध्यक्ष सैम पित्रोदा जी ने रेसिस्ट कमेंट किया। और मुझे लगता है कि ये 21वीं शताब्दी में 75 साल के इस लोकतंत्र में नितांत अस्वीकार्य है। देश की जनता अब जान चुकी है, पहचान चुकी है और निश्चित रूप से भारतीय जनता पार्टी को एक बार फिर विकसित भारत के संकल्प को सिद्ध करने के लिए अवसर प्रदान करने वाली है। जिस तरह से पंजाब के भी सभी 13 लोकसभा क्षेत्रों में अपार जनसमर्थन भारतीय जनता पार्टी के कैंडिडेट्स को मिल रहा है, मैंने आज यहाँ देखा, अनुभव किया है कि Faridkot में भी तमाम तरह के विरोध के बावजूद भी, तमाम तरह के हथकंडे अपनाए जाने के बावजूद भी जिस तरह से हजारों की संख्या में लोग एक साथ एकत्रित आए, एक साथ उपस्थित हुए, मैं विश्वास के साथ मैं कह सकता हूं कि Faridkot में भी कमल खिलेगा और बड़े अंतर और बहुमत के साथ में खिलेगा।
किसानों को समझाने के लिए प्लान है?
देखिए, निश्चित रूप से हमने हमेशा प्रयास किया है, बातचीत के दरवाजे हमेशा खुले रहे। भारतीय जनता पार्टी हमेशा संवाद के साथ में सबको विश्वास में लेकर के, सबको साथ लेकर के, सबके विकास की संकल्पना के मंत्र के साथ काम करने वाली पार्टी है। हम निरंतर इस दिशा में प्रयास करते रहे।
ਕੀ ਕਹਿਣਾ ਚਾਹੋਗੇ ਤੁਸੀਂ ਇਸ ਖਬਰ ਬਾਰੇ? ਆਪਣੀ ਰਾਏ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਦੇਸ਼ ਅਤੇ ਦੁਨੀਆ ਨਾਲ ਜੁੜੀਆਂ ਤਮਾਮ ਤਾਜ਼ਾ ਤਰੀਨ ਅਪਡੇਟਸ ਲਈ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Public Guardian News.